ਸਿਰ ਮੇਰਾ ਨਾਮ ਰਿਹਾਨ ਕਸ਼ਬ ਹੈ ਤੇ ਮੈਂ ਤਿੰਨ ਸਾਲ ਤੋਂ ਕ੍ਰਿਕਟ ਖੇਡਦੇ ਆ ਮਾਚਲ ਸਰ ਕੋ ਤੇ ਮੈਂ ਸ਼ੁਰੂ ਤੋਂ ਉੱਥੇ ਪ੍ਰੈਕਟਿਸ ਕਰਦਾ ਸੀ ਤੇ ਸਾਡੇ ਸਰ ਜਿੱਦਾਂ ਪੰਜਾਬ ਸਕੂਲ ਗੇਮਸ ਹੁੰਦੀ ਹੈ ਉਹ ਚ ਸਾਡੀ ਕ੍ਰਿਕਟ ਦੀ ਟੀਮ ਨਹੀਂ ਬਣਦੀ ਸੀ ਸਰ ਸਾਡੇ 2 ਸਾਲ ਤੋਂ ਮੈਂ ਆਪਣੇ ਟੀਮ ਬਣਾਣੀ ਸਟਾਰਟ ਕੀਤੀ ਹੈ ਪ੍ਰੀ ਐਮ ਐਮ ਨੇ ਤੇ ਉਸ ਤੋਂ ਬਾਅਦ ਸਰ ਮੈਂ 2 ਸਾਲ ਨੈਸ਼ਨਲ ਸਟੇਟ ਲਈ ਹੈ ਉਸ ਤੋਂ ਬਾਅਦ ਸਰ ਮੈਂ ਇਸ ਸਾਲ ਨੈਸ਼ਨਲ ਲਈ ਹੈ ਤੇ ਮੈਂ ਨੈਸ਼ਨਲ ਚ ਦੋ ਮੈਚ ਆਪਣੀ ਟੀਮ ਨੂੰ ਜਿਤਾਇਆ ਫਿਨਿਸ਼ ਕਰਕੇ ਇੱਕ ਮੈਚ ਸਰ ਮੇਰੇ 40 ਸਕੋਰ ਸੀ ਤੇ ਬਾਕੀ ਮੈਂ ਆਪਣੀ ਟੀਮ ਨੂੰ ਮਤਲਬ ਦੋ ਮੈਚ ਜੇ ਫਿਨਿਸ਼ ਕਰਕੇ ਮੈਚ ਜਿੱਤਿਆ ਸਿਰ ਆਡੀ ਪੰਜਾਬ ਨੇ ਜਿੱਦਾਂ ਚਾਰ ਮੈਚ ਜਿੱਤੇ ਤੇ ਫਿਫਥ ਮੈਚ ਆਪਾਂ ਮਤਲਬ ਕਿ ਐਮਪੀ ਕੋ ਹਾਰੀ ਸੀ ਤੇ ਉੱਚ ਮੇਰੇ ਸਿਰ 50 ਪਲੱਸ ਸਕੋਰ ਸੀ ਤੇ ਇੱਕ ਮੈਚ ਜਿੱਤੇ ਮੈਂ ਆਪਣੀ ਜਿਤਾਈ ਟੀਮ ਉੱਚ ਮੇਰੇ 90 ਸਕੋਰ ਸੀ ਸਰ ਤੇ ਇੱਕ ਜਿਸੇ ਮੇਰੇ ਫਿਰ 50 ਪਲੱਸ ਸੀ ਅਗੋਂ ਕੀ ਰਾਦਰ ਰੱਖੇ ਅਗੂ ਸਰ ਮੈਂ ਅੱਦਾ ਹੀ ਅੱਦਾ ਆਪਣੇ ਸਰ ਦਾ ਮੈਂ ਦਾ ਅਸ਼ੀਰਵਾਦ ਲੈ ਕੇ ਅੱਦਾ ਹੀ ਅੱਗੇ ਖੇਡਦਾ ਰਾਵਾਂ ਤੇ ਆਪਣੇ ਇੱਕ ਦਿਨ ਆਪਣੇ ਇੰਡੀਆ ਟੀਮ ਲਈ ਖੇਡਾਂਗਾ ਜ਼ਰੂਰ ਤੇ ਅਦੇ ਸਰ ਮੈਂ ਦਾ ਅਸ਼ੀਰਵਾਦ ਨਾਲ ਸ਼ੈਡਿਊਲ ਕੀ ਹੈ ਪ੍ਰੈਕਟਿਸ ਕਿੱਦਾਂ ਚੱਲਦੀ ਹੈ ਸਰ ਇੱਥੇ ਮੈਂ ਜਿੱਦਾਂ ਨੋਰਮਲੀ ਆਪਣੇ 1am pm ਤੇ ਆਣਾ ਤੇ ਨੋਰਮਲ ਆਪਣੀ ਪਹਿਲਾਂ ਫਿਟਨੈਸ ਉਸ ਤੋਂ ਬਾਅਦ ਸਰ ਆਪਣੇ ਵਾਰਮਅਪ ਵਗੈਰਾ ਕਰਕੇ ਆਪਣੇ ਬੈਟਿੰਗ ਬੋਲਿੰਗ ਤੇ ਧਿਆਨ ਬਾਅਦ ਚਾਹ ਆਪਣੀ ਫੀਲਡਿੰਗ ਤੇ ਧਿਆਨ ਹੁੰਦਾ ਸਰ ਔਰ ਚਾਹੁੰਦੇ ਡਿਸਪਲਾਈਨ ਚ ਰਹਿਣਾ ਸਿਖਾਉਂਦੇ ਨੇ ਕਿੱਦਾਂ ਡਿਸਪਲਾਈਨ ਚ ਰਹਿਣਾ ਹੈ ਇੱਕ ਪਲੇਅਰ ਦੀ ਕਿੱਦਾਂ ਲਾਈਫ ਚਲਦੀ ਹੈ ਉਹ ਸਭ ਸਿਖਾਉਂਦੇ ਨੇ ਤੇ ਮੈਂ ਵਿਰਾਟ ਕੋਹਲੀ ਤੋਂ ਇਨਸਪਾਇਰ ਹੁੰਨਾ ਤੇ ਉਹਨਾਂ ਦੇ ਲਾਈਫ ਸਟਾਈਲ ਤੋਂ ਉਹਨਾਂ ਦੀ ਫਿਟਨੈਸ ਤੋਂ ਉਹਨਾਂ ਦੀ ਬੈਟਿੰਗ ਤੋਂ ਸਰ ਮੈਨੂੰ ਬਹੁਤ ਇਨਸਪੀਰੇਸ਼ਨ ਮਿਲਦੀ ਤੇ ਮੈਂ ਉਹਨਾਂ ਦੀ ਬੈਟਿੰਗ ਜੁਆਏ ਕਰਦਾ ਉਹਦੇ ਵਰਗੀ ਬੈਟਿੰਗ ਕਰਨਾ ਚਾਹਨਾ ਚਲਨਾ ਨਾਮ ਪ੍ਰਿਆ ਤੇ ਮੈਂ ਜਦੋਂ ਇਹ ਛੋਟਾ ਸੀ 5 ਸਾਲ ਪਹਿਲਾਂ ਮਤਲਬ ਸਾਡੇ ਕੋਲ 5 ਸਾਲ ਤੋਂ ਇਹਨੇ ਸ਼ੁਰੂ ਕਰ ਲਈ ਸੀ ਉਸ ਤੋਂ ਬਾਅਦ ਇਹਨੂੰ 5 ਸਾਲ ਹੋ ਗਏ ਜਦੋਂ ਦਾ ਇਹ ਸਾਡੇ ਕੋਲ ਖੇਡਦਾ ਬਚਪਨ ਚ ਤੇ ਉਸ ਤੋਂ ਬਾਅਦ ਹੁਣ ਕਰਦੇ ਕਰਦੇ ਇਹਨਾਂ ਦੇ ਮਤਲਬ ਲिटल ਫਲਾਵਰ ਸਕੂਲ ਚ ਪੜਦਾ ਸੀ ਇਹਨਾਂ ਦੀ ਟੀਮ ਨਹੀਂ ਬਣਦੀ ਸੀਗੀ ਮਤਲਬ ਸਰਕਾਰੀ ਚ ਫਿਰ ਇਹਨਾਂ ਦੀ ਅਸੀਂ 2 ਸਾਲਾਂ ਤੋਂ ਟੀਮ ਬਣਾਣੀ ਸ਼ੁਰੂ ਕੀਤੀ ਜਿਹਦੇ ਚ ਇਹਨੂੰ ਪਹਿਲੋ ਇਹਨੇ ਸਟੇਟ ਵਾਸਤੇ ਖੇਡੇ ਫਿਰ ਇਹ ਹੁਣ ਇਸ ਸਾਲ ਇਹਨੇ ਦੂਸਰੀ ਵਾਰ ਸਟੇਟ ਚ ਬਹੁਤ ਵਧੀਆ ਰਨ ਕੀਤੇ ਐਕਚੁਅਲ 19 80 ਰਨ ਮਾਰ ਕੇ ਫਿਰ ਇਹ ਨੈਸ਼ਨਲ ਚ ਸਿਲੈਕਟ ਹੋਇਆ ਤੇ ਫਿਰ ਇਹ ਅੱਗੇ ਨੈਸ਼ਨਲੀ ਗਿਆ ਬੱਚਾ ਬਹੁਤ ਮਿਹਨਤ ਕਰਦਾ ਹੈ ਮਿਹਨਤੀ ਬੱਚਾ ਹੈ ਤੇ ਅੱਗੇ ਵੀ ਇਦਾਂ ਹੀ ਮਿਹਨਤ ਕਰਦਾ ਰਹੇਗਾ ਅਸੀਂ ਵੀ ਪੂਰਾ ਜੋਰ ਲਾਵਾਂਗੇ ਕਿ ਅਸੀਂ ਇਹਨੂੰ ਹੋਰ ਅੱਗੇ ਪਹੁੰਚਾਈਏ ਬਾਕੀ ਇਹ ਮਿਹਨਤ ਬਹੁਤ ਕਰਦਾ ਕਿੰਨਾ ਕੁ ਬ੍ਰਾਈਟ ਹੋਏਗਾ ਫਿਊਚਰ ਤੇ ਦਾ ਬ੍ਰਾਈਟ ਹੈ ਜਿਹੜਾ ਮਿਹਨਤ ਕਰਦਾ ਉਹਦਾ ਫਿਊਚਰ ਤੇ ਬ੍ਰਾਈਟੀ ਹੈ ਜਿੱਦਾਂ ਬਹੁਤ ਸਾਰੇ ਖਿਡਾਰੀ ਇੱਥੋਂ ਨਿਕਲੇ ਇੱਕ ਕੈਨੇਡਾ ਦੀ ਟੀਮ ਦਾ ਅਕੈਡਮੀ ਵਾਲਾ ਦਿਲਪ੍ਰੀਤ ਬਾਜਵਾ ਕੀ ਕਹਿਣਾ ਚਾਹੂਗੇ ਅਕੈਡਮੀ ਬਾਰੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਮਤਲਬ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਮਤਲਬ ਸਾਡੇ ਜਿਹੜਾ ਪੰਜਾਬ ਇੱਕ ਛੋਟਾ ਜਿਹਾ ਜ਼ਿਲ੍ਹਾ ਗੁਰਦਾਸਪੁਰਾ ਤੋ ਉਹਦੇ ਚੋ ਇੱਕ ਪਲੇਅਰ ਐਡੀ ਵੱਡੀ ਉਪਲਬਧੀ ਆ ਕਰੇਗਾ ਤੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਐ ਇਹਦੇ ਨਾਲ ਸਾਡੇ ਮਤਲਬ ਜਿਹੜੇ ਬੱਚੇ ਛੋਟੇ ਆ ਜਿਹੜੇ ਹੁਣ ਸ਼ੁਰੂ ਕਰ ਰਿਆ ਉਹਨਾਂ ਉਹਨੂੰ ਵੇਖ ਕੇ ਇਨਸਪੀਰੇਸ਼ਨ ਲੈਂਦੇ ਕਿ ਅਸੀਂ ਵੀ ਅੱਗੇ ਵਧੀਏ ਜਿੱਦਾਂ ਹੁਣ ਆਂ ਅੰਡਰ 14 ਦੀ ਨੈਸ਼ਨਲ ਖੇਡਿਆ ਤੋ ਥੋੜਾ ਇਹਨੂੰ ਵੀ ਪਤਾ ਲੱਗਦਾ ਕਿ ਜੇ ਦਿਲਪ੍ਰੀਤ ਵਰਗੇ ਇਥੋਂ ਖੇਡ ਕੇ ਜਾ ਸਕਦੇ ਆ ਤੇ ਕੱਲ ਨੂੰ ਇਹ ਵੀ ਇੰਡੀਆ ਲਈ ਰਿਪਰੈਜ਼ੈਂਟ ਕਰ ਸਕਦਾ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ